20 ਫਰਵਰੀ 1921 ਵਾਲੇ ਦਿਨ ਵਾਪਰੇ ਹੋਏ ਸਾਕਾ ਨਨਕਾਣਾ ਸਾਹਿਬ ਦੇ ਬਾਰੇ ਗੱਲ ਕਰਦੇ ਹਾਂ। ਗੁਰਦੁਆਰਾ ਨਨਕਾਣਾ ਸਾਹਿਬ ਗੁਰੂ ਨਾਨਕ ਸਾਹਿਬ ਮਹਾਰਾਜ ਦੀ ਚਰਨ ਛੋਹ ਪ੍ਰਾਪਤ ਪਾਵਨ ਅਸਥਾਨ ਹੈ। ਇਸ ਪਾਵਨ ਅਸਥਾਨ ਦੇ ਉੱਪਰ ਜਗਤ ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਦਾ ਪ੍ਰਕਾਸ਼ ਹੋਇਆ ਸੀ। ਸਮੇਂ ਦੇ ਹਾਕਮ ਰਾਏ ਬੁਲਾਰ ਨੇ ਗੁਰੂ ਨਾਨਕ ਸਾਹਿਬ ਜੀ ਦੇ ਨਾਮ ਦੇ ਉੱਪਰ 750 ਮਰਬਾ ਜ਼ਮੀਨ ਜਿਹੜੀ ਉਹ ਲਵਾ ਦਿੱਤੀ ਸੀ। ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੇ ਪਾਵਨ ਅਸਥਾਨ ਦੇ ਉੱਪਰ ਉਸ ਵੇਲੇ ਮਹੰਤ ਨਰੈਣੂ ਕਾਬਜ ਸੀ। ਮਹੰਤ ਨਰੈਣੂ ਨੇ ਗੁਰਦੁਆਰਾ ਨਨਕਾਣਾ ਸਾਹਿਬ ਦੇ ਅੰਦਰ ਬਹੁਤ ਸਾਰੀਆਂ ਕੁਰੀਤੀਆਂ ਕੀਤੀਆਂ, ਜਿਹਦੇ ਵਿੱਚੋਂ ਮੁੱਖ ਤੌਰ ਤੇ 3 ਤੋਂ 4 ਘਟਨਾਵਾਂ ਸਾਨੂੰ ਪੜ੍ਹਨ ਵਾਸਤੇ ਮਿਲਦੀਆਂ। ਪਹਿਲੀ ਘਟਨਾ ਹੈ ਕਿ ਇੱਕ ਸਿੰਧੀ ਜੱਜ ਪਰਿਵਾਰ ਸਮੇਤ ਗੁਰਦੁਆਰਾ ਨਨਕਾਣਾ ਸਾਹਿਬ ਵਿਖੇ ਨਤਮਸਤਕ ਹੋਣ ਵਾਸਤੇ ਆਉਂਦਾ ਹੈ, ਤਾਂ ਉਸ ਦੀ 13 ਸਾਲ ਦੀ ਬੱਚੀ ਨੂੰ ਮਹੰਤ ਦੇ ਗੁੰਡਿਆਂ ਦੇ ਵੱਲੋਂ ਬੇਪਤ ਕਰ ਦਿੱਤਾ ਜਾਂਦਾ ਹੈ। ਦੂਸਰੀ ਘਟਨਾ ਵਾਪਰਦੀ ਹੈ, ਜੜ੍ਹਾਂ ਵਾਲਿਆਂ ਤੋਂ ਕੁਝ ਇਸਤਰੀਆਂ ਜਿਹੜੀਆਂ ਗੁਰਦੁਆਰਾ ਸਾਹਿਬ ਸੇਵਾ ਕਰਨ ਵਾਸਤੇ ਆਉਂਦੀਆਂ, ਜਦ ਵਾਪਸ ਜਾਣ ਲੱਗੀਆਂ ਤਾਂ ਉਹਨਾਂ ਨੂੰ ਹਨੇਰਾ ਹੋ ਜਾਂਦਾ ਹੈ। ਤਾਂ ਇਹ ਇਸਤਰੀਆਂ ਰਾਤ ਗੁਰਦੁਆਰਾ ਨਨਕਾਣਾ ਸਾਹਿਬ ਰੁਕਦੀਆਂ, ਇਹਨਾਂ ਨੂੰ ਵੀ ਮਹੰਤ ਦੇ ਗੁੰਡਿਆਂ ਵੱਲੋਂ ਬੇਪਤ ਕੀਤਾ ਜਾਂਦਾ ਹੈ। ਤੀਸਰੀ ਘਟਨਾ ਵਾਪਰਦੀ ਹੈ, ਇੱਕ ਗੁਰੂ ਕਾ ਸਿੱਖ ਜਿਹੜਾ ਹੈ ਉਹ ਗੁਰਦੁਆਰਾ ਨਨਕਾਣਾ ਸਾਹਿਬ ਸਰੋਵਰ ਦੇ ਵਿੱਚ ਇਸ਼ਨਾਨ ਕਰ ਰਿਹਾ ਸੀ, ਤਾਂ ਮਹੰਤ ਦੇ ਗੁੰਡੇ ਜਿਹੜੇ ਸਨ ਉਹ ਕਕਾਰ ਖੋਹ ਕੇ ਦੌੜ ਜਾਂਦੇ ਹੈ। ਚੌਥੀ ਘਟਨਾ ਵਾਪਰਦੀ ਹੈ ਕਿ ਮਹੰਤ ਨੇ ਲਾਹੌਰ ਤੋਂ ਕੁਝ ਵੇਸਵਾਵਾਂ ਨੂੰ ਬੁਲਾ ਕੇ ਉੱਥੇ ਨਾਚ ਨਚਾਉਣਾ ਸ਼ੁਰੂ ਕਰਤਾ, ਤਾਂ ਇਹ ਨਾਚ ਦੀ ਖਬਰ ਜਿਹੜੀ ਸੀ ਚਾਰੇ ਪਾਸੇ ਫੈਲ ਜਾਂਦੀ ਹੈ। ਮਹੰਤ ਦੇ ਗੁੰਡੇ ਤੇ ਮਹੰਤ ਗੁਰਦੁਆਰਾ ਸਾਹਿਬ ਜੀ ਦੀ ਚਾਰ ਦੀਵਾਰੀ ਦੇ ਅੰਦਰ ਸ਼ਰਾਬ ਪੀਂਦੇ ਹੋਏ ਵੀ ਨਜ਼ਰ ਆਏ ਸੀ। ਇਹਨਾਂ ਸਾਰੀਆਂ ਘਟਨਾਵਾਂ ਨੇ ਸਿੱਖਾਂ ਦੇ ਹਿਰਦੇ ਜਿਹੜੇ ਸਨ ਉਹ ਵਿੰਨ੍ਹ ਕੇ ਰੱਖ ਦਿੱਤੇ। ਦੂਸਰੇ ਪਾਸੇ ਗੁਰਦੁਆਰਾ ਸੁਧਾਰ ਲਹਿਰ ਬੜੇ ਜ਼ੋਰਾਂ ਦੇ ਉੱਪਰ ਚੱਲ ਰਹੀ ਸੀ। ਸਿੱਖ ਜਿਹੜੇ ਸਨ ਉਹ ਗੁਰੂ ਘਰਾਂ ਨੂੰ ਆਜ਼ਾਦ ਕਰਵਾ ਰਹੇ ਸੀ। ਪਹਿਲਾ ਕਾਰਜ ਹੋਇਆ ਜਿਸ ਵੇਲੇ ਦੇ ਨਾਲ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਦਾ ਪ੍ਰਬੰਧ ਪੰਥਕ ਹੱਥਾਂ ਦੇ ਵਿੱਚ ਆਇਆ। ਦੂਸਰੇ ਨੰਬਰ ਦੇ ਉੱਪਰ ਗੁਰਦੁਆਰਾ ਸ੍ਰੀ ਦਰਬਾਰ ਸਾਹਿਬ ਤਰਨਤਾਰਨ ਸਾਹਿਬ ਦਾ ਪ੍ਰਬੰਧ ਦੋ ਸ਼ਹਾਦਤਾਂ ਤੋਂ ਬਾਅਦ ਸਿੱਖਾਂ ਦੇ ਹੱਥਾਂ ਵਿੱਚ ਆ ਗਿਆ। ਤਾਂ ਹੁਣ ਸਿੱਖਾਂ ਦਾ ਮੁੱਖ ਨਿਸ਼ਾਨਾ ਜਿਹੜਾ ਉਹ ਗੁਰਦੁਆਰਾ ਨਨਕਾਣਾ ਸਾਹਿਬ ਵਾਲੇ ਪਾਸੇ ਸੀ। ਤਾਂ ਇਸ ਦੇ ਵਾਸਤੇ ਮਹੰਤ ਨਰੈਣੂ ਦੇ ਨਾਲ 4, 5, 6 ਮਾਰਚ 1921 ਦਾ ਦਿਨ ਰੱਖਿਆ ਗਿਆ ਕਿ ਇਹਨਾਂ 3 ਦਿਨਾਂ ਦੇ ਵਿੱਚ ਇੱਕ ਮੀਟਿੰਗ ਦੌਰਾਨ ਮਹੰਤ ਦੇ ਨਾਲ ਗੱਲਬਾਤ ਕੀਤੀ ਜਾਏਗੀ। ਪਰ ਦੂਜੇ ਪਾਸੇ ਮਹੰਤ ਨੇ ਇਹਨਾਂ ਦਿਨਾਂ ਦੇ ਵਾਸਤੇ ਗੰਡਾਸੀਆਂ, ਕੁਹਾੜੀਆਂ, ਤਲਵਾਰਾਂ, ਬੰਦੂਕਾਂ ਤੇ ਤੇਲ ਦੇ ਪੀਪੇ ਜਿਹੜੇ ਸਨ ਉਹ ਇਕੱਠੇ ਕਰ ਲਏ ਔਰ ਕਿਹਾ ਗਿਆ ਕਿ ਜਦੋਂ ਜਿਹੜੇ ਸਿੱਖ ਨੇ ਉਹ ਗੱਲਬਾਤ ਕਰਨ ਵਾਸਤੇ ਆਉਣਗੇ, ਸਿੱਖ ਆਗੂ ਗੱਲਬਾਤ ਕਰਨ ਵਾਸਤੇ ਆਉਣਗੇ, ਤਾਂ ਉਹਨਾਂ ਸਾਰਿਆਂ ਨੂੰ ਮਾਰ ਦਿੱਤਾ ਜਾਵੇਗਾ।
ਰਾਂਝੇ ਤੇ ਰਿਹਾਣੇ ਵਰਗੇ 10 ਨੰਬਰੀਏ ਬਦਮਾਸ਼ ਜਿਹੜੇ ਸਨ, ਉਹਨਾਂ ਨੂੰ ਜੇਲ੍ਹ ਦੇ ਵਿੱਚੋਂ ਛਡਵਾ ਲਿਆ ਗਿਆ ਔਰ ਛਡਵਾ ਕੇ ਜਿਹੜਾ ਸੀ ਉਹ ਮਹੰਤ ਦੇ ਕੋਲ ਭੇਜ ਦਿੱਤਾ ਗਿਆ ਕਿ ਇਹ ਜਿਹੜੇ ਬਦਮਾਸ਼ ਨੇ ਇਹ ਅਕਾਲੀ ਲੀਡਰਾਂ ਦਾ ਕਤਲ ਕਰ ਦੇਣਗੇ, ਇਹਨਾਂ ਨੂੰ ਖਤਮ ਕਰ ਦੇਣਗੇ। ਜਦੋਂ ਇਸ ਗੱਲ ਦਾ ਪਤਾ ਜਥੇਦਾਰ ਕਰਤਾਰ ਸਿੰਘ ਝੱਬਰ ਨੂੰ ਲੱਗਾ ਤਾਂ ਝੱਬਰ ਹੁਣਾਂ ਨੇ ਵਿਚਾਰ ਬਣਾਈ ਕਿ 20 ਫਰਵਰੀ ਵਾਲੇ ਦਿਨ ਗੁਰਦੁਆਰਾ ਨਨਕਾਣਾ ਸਾਹਿਬ ਜਾ ਕੇ ਇਹ ਜਿਹੜਾ ਪ੍ਰਬੰਧ ਹੈ Sikh ਆਪਣੇ ਹੱਥਾਂ ਵਿੱਚ ਲੈ ਲੈਣ। ਇਹ 20 ਫਰਵਰੀ ਹੀ ਕਿਉਂ ਚੁਣੀ ਗਈ? 20 ਫਰਵਰੀ ਇਸ ਕਰਕੇ ਚੁਣੀ ਗਈ ਕਿ 19 ਤੇ 20 ਫਰਵਰੀ ਨੂੰ ਲਾਹੌਰ ਦੇ ਵਿੱਚ ਮਹੰਤਾਂ ਦੇ ਵੱਲੋਂ ਇੱਕ ਵੱਡਾ ਇਕੱਠ ਰੱਖਿਆ ਹੋਇਆ ਸੀ, ਇੱਕ ਇਕੱਤਰਤਾ ਰੱਖੀ ਹੋਈ ਸੀ, ਜਿਹਦੇ ਵਿੱਚ ਮਹੰਤ, ਬੇਦੀ, ਭੱਲੇ, ਸੋਢੀ ਤਾਂ ਹੋਰ ਵੀ ਜਿੰਨੇ ਵੀ Sikh ਵਿਰੋਧੀ ਸਨ ਉਹ ਸਾਰੇ ਇਕੱਠੇ ਹੋਣੇ ਸੀ, ਉਹਨਾਂ ਦੀ ਮੀਟਿੰਗ ਹੋਣੀ ਸੀ। ਤਾਂ ਇਸ ਮੀਟਿੰਗ ਦੇ ਵਿੱਚ ਨਰੈਣੂ ਮਹੰਤ ਨੇ ਵੀ ਜਾਣਾ ਸੀ। ਸਿੱਖਾਂ ਦੇ ਮਨ ਦਾ ਖਿਆਲ ਸੀ ਕਿ ਜਦੋਂ ਨਰੈਣੂ ਮਹੰਤ ਲਾਹੌਰ ਵਿੱਚ ਗਿਆ ਹੋਏਗਾ ਉਦੋਂ ਅਸੀਂ ਗੁਰਦੁਆਰਾ ਸਾਹਿਬ ਦਾ ਪ੍ਰਬੰਧ ਆਪਣੇ ਹੱਥਾਂ ਵਿੱਚ ਲੈ ਲਾਂਗੇ। ਤਾਂ ਜਦੋਂ ਮਹੰਤ ਜਿਹੜਾ ਸੀ ਟ੍ਰੇਨ ਦੇ ਵਿੱਚ ਬੈਠ ਕੇ ਇਸ ਮੀਟਿੰਗ ਵਾਸਤੇ ਜਾ ਰਿਹਾ ਸੀ ਤਾਂ ਇੱਕ ਮੁਸਲਮਾਨ ਔਰਤ ਨੇ ਉਸ ਨੂੰ ਕਿਹਾ ਕਿ ਮਹੰਤਾ, ਅਕਾਲੀ ਆਉਂਦੇ ਪਏ ਨੇ ਗੁਰਦੁਆਰਾ ਸਾਹਿਬ ਦਾ ਪ੍ਰਬੰਧ ਲੈਣ ਵਾਸਤੇ। ਨਰੈਣੂ ਮਹੰਤ ਨੇ ਚੱਲਦੀ ਹੋਈ ਟ੍ਰੇਨ ਦੇ ਵਿੱਚੋਂ ਛਾਲ ਮਾਰ ਦਿੱਤੀ। ਉਹਨੇ ਜਾ ਕੇ ਬਦਮਾਸ਼ ਇਕੱਠੇ ਕਰ ਲਏ, ਗੰਡਾਸੇ, ਕੁਹਾੜੀਆਂ, ਸਾਰਾ ਕੁਝ ਜਿਹੜਾ ਸੀ ਉਹ ਇਕੱਠਾ ਕਰ ਲਿਆ। ਇਧਰੋਂ ਤਿੰਨ ਗੁਰੂ ਕੇ ਸਿੱਖਾਂ ਦੇ ਜਥੇ ਜਿਹੜੇ ਉਹ ਤੁਰਦੇ ਐ, ਲਛਮਣ ਸਿੰਘ ਧਾਰੋਵਾਲੀ, ਦੂਸਰੇ ਨੰਬਰ ਦੇ ਉੱਪਰ ਬੂਟਾ ਸਿੰਘ ਲੈਲਪੁਰ ਔਰ ਤੀਸਰਾ ਜਥਾ ਜਥੇਦਾਰ ਕਰਤਾਰ ਸਿੰਘ ਝੱਬਰ ਦਾ ਸੀ। ਇਹ ਤਿੰਨੋਂ ਜਥਿਆਂ ਨੇ ਸਲਾਹ ਬਣਾਈ ਕਿ 20 ਫਰਵਰੀ ਵਾਲੇ ਦਿਨ ਅੰਮ੍ਰਿਤ ਵੇਲੇ ਚੰਦਰਕੋਟ ਦੀ ਝਾਲ ਦੇ ਉੱਪਰ ਇਕੱਠੇ ਹੋਣਾ ਹੈ। ਤਾਂ ਇੱਥੋਂ ਫਿਰ 20 ਫਰਵਰੀ ਵਾਲੇ ਦਿਨ ਅੰਮ੍ਰਿਤ ਵੇਲੇ ਗੁਰਦੁਆਰਾ ਨਨਕਾਣਾ ਸਾਹਿਬ ਦੇ ਵਿੱਚ ਜਾ ਕੇ ਪ੍ਰਬੰਧ ਆਪਣੇ ਹੱਥਾਂ ਵਿੱਚ ਲੈ ਲੈਣਾ ਹੈ। ਤਾਂ ਜਿਸ ਵੇਲੇ ਦੇ ਨਾਲ ਲਛਮਣ ਸਿੰਘ ਧਾਰੋਵਾਲੀ ਆਪਣੇ ਘਰ ਤੋਂ ਤੁਰਨ ਲੱਗਦੇ ਆ, ਇਸ਼ਨਾਨ ਪਾਣ ਕੀਤਾ, ਅਰਦਾਸ ਕੀਤੀ, ਮੁੱਖ ਵਾਕ ਲਿਆ ਤੇ ਮੁੱਖ ਵਾਕ ਆਇਆ, ਕੋਈ ਆਣ ਮਿਲਾਵੈ ਮੇਰਾ ਪ੍ਰੀਤਮ ਪਿਆਰਾ, ਹਉ ਤਿਸ ਪੈ ਆਪ ਵਿਚਾਈ। ਇਹਦੇ ਵਿੱਚ ਇੱਕ ਪੰਕਤੀ ਆਈ ਕਿ ਤਨ ਮਨ ਕਾਟ ਕਾਟ ਸਭ ਅਰਪੀ, ਵਿੱਚ ਅਗਨੀ ਆਪ ਜਲਾਈ। ਇਹਦਾ ਭਾਵ ਇਹ ਸੀ ਕਿ ਤੈਨੂੰ ਆਪਣਾ ਤਨ ਮਨ ਕਟਾਉਣਾ ਪੈਣਾ ਹੈ, ਅੱਗ ਦੇ ਵਿੱਚ ਸੜਨਾ ਪੈਣਾ ਹੈ। ਲਛਮਣ ਸਿੰਘ ਧਾਰੋਵਾਲੀ ਜਾਣ ਗਏ ਸੀ ਕਿ ਹੁਣ ਗੁਰੂ ਸਾਹਿਬ ਨੇ ਕਹਿ ਦਿੱਤਾ ਹੈ ਤਾਂ ਮੈਨੂੰ ਸ਼ਹੀਦੀ ਪ੍ਰਾਪਤ ਕਰਨੀ ਹੀ ਪਵੇਗੀ। ਜਿਸ ਵੇਲੇ ਦੇ ਨਾਲ ਲਛਮਣ ਸਿੰਘ ਧਾਰੋਵਾਲੀ ਆਪਣੇ ਸਿੱਖਾਂ ਦਾ ਜਥਾ ਲੈ ਕੇ ਚੰਦਰਕੋਟ ਦੀ ਝਾਲ ਦੇ ਉੱਪਰ ਪੁੱਜ ਜਾਂਦੇ ਹੈ ਤਾਂ ਉਸ ਵੇਲੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਪਤਾ ਲੱਗ ਜਾਂਦਾ ਹੈ ਕਿ ਤਿੰਨ Sikh ਆਪਣੇ ਜਥੇ ਲੈ ਕੇ ਜਾ ਰਹੇ ਹੈ। ਉਹਨਾਂ ਨੇ ਉਸੇ ਵੇਲੇ ਦੇ ਨਾਲ ਚਿੱਠੀਆਂ ਜਾਰੀ ਕੀਤੀਆਂ ਤੇ ਕਿਹਾ ਕਿ ਪੰਥ ਦਾ ਹੁਕਮ ਹੈ, ਕੋਈ ਵੀ 4 ਮਾਰਚ ਤੋਂ ਪਹਿਲਾਂ ਗੁਰਦੁਆਰਾ ਨਨਕਾਣਾ ਸਾਹਿਬ ਨਹੀਂ ਜਾਵੇਗਾ। ਤਾਂ ਉਸ ਵੇਲੇ ਦੇ ਨਾਲ ਚਿੱਠੀ ਲੈ ਕੇ ਦਲੀਪ ਸਿੰਘ ਆਉਂਦਾ ਹੈ। ਦਲੀਪ ਸਿੰਘ ਨੇ ਕਰਤਾਰ ਸਿੰਘ ਝੱਬਰ ਨੂੰ ਰੋਕ ਦਿੱਤਾ ਵੀ ਜਥਾ ਲੈ ਕੇ ਨਹੀਂ ਜਾਣਾ। ਇਸੇ ਤਰ੍ਹਾਂ ਬੂਟਾ ਸਿੰਘ ਲੈਲਪੁਰ ਦਾ ਜਥਾ ਰੋਕ ਦਿੱਤਾ ਗਿਆ ਕਿ ਜਥਾ ਲੈ ਕੇ ਨਹੀਂ ਜਾਣਾ।
ਲੇਕਿਨ ਸਾਰੀ ਰਾਤ ਦਲੀਪ ਸਿੰਘ ਜਿਹੜਾ ਸੀ ਉਹ ਲੱਭਦਾ ਰਿਹਾ, ਲੇਕਿਨ ਉਸ ਵੇਲੇ ਲਛਮਣ ਸਿੰਘ ਧਾਰੋਵਾਲੀ ਦਾ ਜਥਾ ਇਸ ਨੂੰ ਨਹੀਂ ਲੱਭਾ। ਜਦੋਂ ਲਛਮਣ ਸਿੰਘ ਧਾਰੋਵਾਲੀ ਤੇ ਸਿੱਖਾਂ ਨੇ ਵੇਖਿਆ ਵੀ ਦੂਸਰੇ ਦੋ ਜਥੇ ਜਿਹੜੇ ਉਹ ਨਹੀਂ ਆਏ, ਤਾਂ ਫਿਰ ਇਹ Sikh ਅਰਦਾਸ ਕਰਕੇ ਨਨਕਾਣਾ ਸਾਹਿਬ ਨੂੰ ਤੁਰ ਪੈਂਦੇ ਆ। ਇੰਨਾ ਚਿਰ ਨੂੰ ਉਹ ਪੰਥ ਵੱਲੋਂ ਭੇਜੀ ਹੋਈ ਚਿੱਠੀ ਸਾਹਮਣੇ ਆਉਂਦੀ ਹੈ। ਲਛਮਣ ਸਿੰਘ ਧਾਰੋਵਾਲੀ ਨੂੰ ਚਿੱਠੀ ਦਿੱਤੀ ਜਾਂਦੀ ਹੈ, ਪੰਥ ਦਾ ਹੁਕਮ ਹੈ ਨਨਕਾਣਾ ਸਾਹਿਬ ਨਹੀਂ ਜਾਣਾ। ਲੇਕਿਨ ਸਿੱਖਾਂ ਨੇ ਕਿਹਾ ਕਿ ਹੁਣ ਅਸੀਂ ਅਰਦਾਸੇ ਸੋਧ ਚੁੱਕੇ ਹਾਂ, ਅਰਦਾਸ ਕਰ ਚੁੱਕੇ, ਹੁਣ ਅਸੀਂ ਜਾਵਾਂਗੇ, ਭਾਵੇਂ ਸਾਨੂੰ ਸ਼ਹੀਦੀਆਂ ਹੀ ਕਿਉਂ ਨਾ ਦੇਣੀਆਂ ਪੈਣ। ਅੰਮ੍ਰਿਤ ਵੇਲੇ 20 ਫਰਵਰੀ 1921 ਲਗਭਗ 5:45 ਵਜੇ ਇਹ ਜਥਾ ਗੁਰਦੁਆਰਾ ਨਨਕਾਣਾ ਸਾਹਿਬ ਦੇ ਅੰਦਰ ਦਾਖਲ ਹੁੰਦਾ ਹੈ। ਨਰੈਣੂ ਮਹੰਤ ਤੇ ਉਹਦੇ ਗੁੰਡੇ ਜਿਹੜੇ ਸਨ ਉਹ ਉਸ ਵੇਲੇ ਬੰਦੂਕਾਂ ਦੇ ਨਾਲ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੰਦੇ ਆ। ਸਰਦਾਰ ਲਛਮਣ ਸਿੰਘ ਧਾਰੋਵਾਲੀ Guru ਗ੍ਰੰਥ ਸਾਹਿਬ ਜੀ ਦੀ ਤਾਬਿਆ ਦੇ ਵਿੱਚ ਬੈਠੇ ਹੋਏ ਸਨ, ਆਸਾ ਜੀ ਕੀ ਵਾਰ ਦਾ ਪਾਠ ਕਰ ਰਹੇ ਸੀ। ਦਰਬਾਰ ਦੇ ਵਿੱਚ ਕੁਝ Sikh ਬੈਠੇ ਹੋਏ ਸੀ, ਕੁਝ Sikh ਜਿਹੜੇ ਸਨ ਉਹ ਦਰਬਾਰ ਤੋਂ ਬਾਹਰ ਬੈਠੇ ਹੋਏ ਸੀ। ਤਾਂ ਨਰੈਣੂ ਮਹੰਤ ਗੋਲੀਆਂ ਚਲਾਉਂਦਾ ਏ, ਉਹਦੇ ਗੁੰਡੇ ਗੋਲੀਆਂ ਚਲਾਉਂਦੇ ਐ, ਗੰਡਾਸੀਆਂ ਨਾਲ, ਕੁਹਾੜੀਆਂ ਨਾਲ ਉਹਨਾਂ ਸਿੱਖਾਂ ਨੂੰ ਕੱਟ ਵੱਢ ਕੀਤੀ ਜਾਂਦੀ ਹੈ, ਕੱਟਿਆ ਜਾਂਦਾ, ਵੱਢਿਆ ਜਾਂਦਾ ਹੈ, ਬੁਰੇ ਤਰੀਕੇ ਦੇ ਨਾਲ ਉਹਨਾਂ ਨੂੰ ਸ਼ਹੀਦ ਕੀਤਾ ਜਾਂਦਾ ਹੈ, ਮਾਰਿਆ ਜਾਂਦਾ ਹੈ। ਗੁਰਦੁਆਰਾ ਸਾਹਿਬ ਦੇ ਅੰਦਰ ਗੋਲੀ ਚੱਲਦੀ ਹੈ, ਇੱਕ ਗੋਲੀ ਸਰਦਾਰ ਲਛਮਣ ਸਿੰਘ ਧਾਰੋਵਾਲੀ ਦੇ ਆਣ ਕੇ ਲੱਗਦੀ ਹੈ, ਤਾਂ ਇੱਕ ਗੋਲੀ Guru ਗ੍ਰੰਥ ਸਾਹਿਬ ਜੀ ਦੇ ਪਾਵਨ ਸਰੂਪ ਤੇ ਲੱਗਦੀ ਹੈ। ਜਦੋਂ ਲਛਮਣ ਸਿੰਘ ਧਾਰੋਵਾਲੀ Guru ਗ੍ਰੰਥ ਸਾਹਿਬ ਜੀ ਦੇ ਸਰੂਪ ਨੂੰ ਫੇ ਵਿੱਚ ਲੈ ਲੈਂਦੇ ਆ, ਤਾਂ ਫਿਰ ਉਹਨਾਂ ਦਾ ਖੂਨ ਜਿਹੜਾ ਹੈ Guru ਗ੍ਰੰਥ ਸਾਹਿਬ ਜੀ ਦੇ ਪਾਵਨ ਸਰੂਪ ਦੇ ਉੱਪਰ ਵੀ ਲੱਗ ਜਾਂਦਾ ਹੈ। ਲਛਮਣ ਸਿੰਘ ਧਾਰੋਵਾਲੀ ਨੂੰ ਗੁਰੂ ਗ੍ਰੰਥ ਸਾਹਿਬ ਜੀ ਦੇ ਤਾਬਿਆ ਦੇ ਵਿੱਚੋਂ ਕੇਸਾਂ ਤੋਂ ਫੜ ਕੇ ਘਸੀਟ ਕੇ ਬਾਹਰ ਲਿਆ ਕੇ ਜੰਡ ਦੇ ਨਾਲ ਬੰਨ੍ਹ ਕੇ ਅਜੇ ਉਹ ਸਹਿਕਦੇ ਪਏ ਸੀ ਤਾਂ ਉਹਨਾਂ ਨੂੰ ਅੱਗ ਲਾ ਦਿੱਤੀ ਜਾਂਦੀ ਹੈ, ਜਿੰਦਿਆਂ ਹੀ ਸਾੜ ਦਿੱਤਾ ਜਾਂਦਾ ਹੈ। ਜਿਹੜੇ ਬਾਕੀ ਦੇ Sikh ਸਨ ਉਹਨਾਂ ਸਾਰਿਆਂ ਨੂੰ ਕੱਟ ਦਿੱਤਾ ਜਾਂਦਾ ਹੈ, ਵੱਢ ਦਿੱਤਾ ਜਾਂਦਾ ਹੈ, ਬੁਰੇ ਤਰੀਕੇ ਦੇ ਨਾਲ ਸਿੱਖਾਂ ਨੂੰ ਬੇਰਹਿਮੀ ਨਾਲ ਮਾਰਿਆ ਜਾਂਦਾ ਹੈ। ਤਾਂ ਇਸ ਜਥੇ ਦੇ ਵਿੱਚ ਇੱਕ 8 ਵਰਿਆਂ ਦਾ ਬੱਚਾ ਵੀ ਸੀ ਜਿਹਦਾ ਨਾਂ ਸੀ ਭਾਈ ਹਜ਼ਾਰਾ ਸਿੰਘ। ਤਾਂ ਸਿੱਖਾਂ ਨੇ ਸੋਚਿਆ ਕਿ ਆਪਾਂ ਤਾਂ ਸ਼ਹੀਦ ਹੋਣਾ ਹੈ, ਚੱਲ ਬੱਚਾ ਬਚ ਜਾਵੇ। ਉਹਨਾਂ ਨੇ ਉਸ ਬੱਚੇ ਨੂੰ ਇੱਕ ਅਲਮਾਰੀ ਦੇ ਵਿੱਚ ਬੰਦ ਕਰਤਾ। ਤਾਂ ਜਿਸ ਵੇਲੇ ਦੇ ਨਾਲ ਬੱਚੇ ਨੂੰ ਅਲਮਾਰੀ 'ਚ ਬੰਦ ਕੀਤਾ, ਸਾਰੇ ਸਿੱਖਾਂ ਦੀ ਸ਼ਹੀਦੀ ਹੋ ਗਈ। ਤਾਂ ਬੱਚਾ ਅਲਮਾਰੀ 'ਚੋਂ ਕਹਿ ਰਿਹਾ ਸੀ, ਮੈਨੂੰ ਬਾਹਰ ਕੱਢੋ, ਮੈਂ ਵੀ ਸ਼ਹੀਦ ਹੋਣਾ ਹੈ। ਮਹੰਤ ਦੇ ਗੁੰਡਿਆਂ ਨੇ ਉਸ ਵੇਲੇ ਅਲਮਾਰੀ 'ਚੋਂ ਬਾਹਰ ਕੱਢਿਆ, ਇੱਕ ਨੇ ਬਾਹਾਂ ਤੋਂ ਪਕੜਿਆ, ਇੱਕ ਨੇ ਲੱਤਾਂ ਤੋਂ ਪਕੜਿਆ। ਇੱਕ ਮਹੰਤ ਨੇ ਤਲਵਾਰ ਦਾ ਵਾਰ ਕੀਤਾ, ਉਸ ਭਾਈ ਹਜ਼ਾਰਾ ਸਿੰਘ ਦੇ ਦੋ ਟੋਟੇ ਕਰਕੇ ਬਲਦੀ ਹੋਈ ਅੱਗ ਦੇ ਵਿੱਚ ਸੁੱਟ ਦਿੱਤਾ ਜਾਂਦਾ ਹੈ। ਇਸ ਤਰ੍ਹਾਂ ਦੇ ਨਾਲ ਬੇਰਹਿਮੀ ਦੇ ਨਾਲ ਸਾਰੇ ਸਿੱਖਾਂ ਨੂੰ ਸ਼ਹੀਦ ਕੀਤਾ ਜਾਂਦਾ ਹੈ। ਜਦੋਂ ਇਸ ਚੱਲਦੀ ਹੋਈ ਗੋਲੀ ਦੀ ਆਵਾਜ਼ ਭਾਈ ਦਲੀਪ ਸਿੰਘ ਹੁਣਾਂ ਨੇ ਸੁਣੀ ਤਾਂ ਉਹ ਵੀ ਦੌੜੇ ਆਏ ਤੇ ਉਹਨਾਂ ਨੇ ਦੇਖਿਆ ਮਹੰਤ ਘੋੜੇ ਤੇ ਚੜ੍ਹਿਆ ਔਰ ਹੁਕਮ ਦੇ ਰਿਹਾ ਹੈ ਤੇ ਸਿੱਖਾਂ ਨੂੰ ਸ਼ਹੀਦ ਕਰਵਾ ਰਿਹਾ ਹੈ। ਤਾਂ ਉਸ ਵੇਲੇ ਦੇ ਨਾਲ ਭਾਈ ਦਲੀਪ ਸਿੰਘ ਹੁਣਾਂ ਕਿਹਾ, ਮਹੰਤਾ ਅਜੇ ਵੀ ਰੁਕ ਜਾ, ਮੈਂ ਤੈਨੂੰ ਪੰਥ ਕੋਲੋਂ ਮਾਫ ਕਰਵਾ ਦਿਆਂਗਾ। ਪਰ ਉਸ ਵੇਲੇ ਮਹੰਤ ਕਹਿਣ ਲੱਗਿਆ, ਕਹਿੰਦਾ ਦਲੀਪ ਸਿੰਘ ਤੂੰ ਵੀ ਅਕਾਲੀਆਂ ਨਾਲ ਰਲ ਗਿਆ। ਤਾਂ ਇੱਕ ਗੋਲੀ ਭਾਈ ਦਲੀਪ ਸਿੰਘ ਦੇ ਵੀ ਮਾਰੀ ਜਾਂਦੀ ਹੈ, ਦਲੀਪ ਸਿੰਘ ਵੀ ਸ਼ਹੀਦ ਹੋ ਜਾਂਦਾ ਹੈ। ਇਹ ਸਾਰੇ ਸਿੱਖਾਂ ਨੂੰ ਕੱਟ ਵੱਢ ਕੇ ਬਲਦੀ ਹੋਈ ਚਿਖਾ ਵਿੱਚ ਸੁੱਟ ਦਿੱਤਾ ਜਾਂਦਾ ਹੈ ਔਰ ਉੱਥੋਂ ਨਿਸ਼ਾਨ ਮਿਟਾਉਣ ਦਾ ਵੀ ਯਤਨ ਕੀਤਾ ਜਾਂਦਾ ਹੈ, ਲੇਕਿਨ ਸਾਰੇ ਦਰਬਾਰ ਦੇ ਵਿੱਚ ਖੂਨ ਹੀ ਖੂਨ ਹੀ ਸੀ। ਔਰ ਇਸ ਸਾਕੇ ਦੀਆਂ ਖਬਰਾਂ ਦੂਰ ਦੂਰ ਤੱਕ ਫੈਲ ਜਾਂਦੀਆਂ। ਔਰ ਉਸ ਵੇਲੇ ਦੇ ਨਾਲ ਜਦੋਂ ਕਰਤਾਰ ਸਿੰਘ ਝੱਬਰ ਜੀ ਨੂੰ ਇਸ ਸਾਕੇ ਦੇ ਬਾਰੇ ਪਤਾ ਲੱਗਾ ਤਾਂ ਉਹ ਉਸ ਵੇਲੇ ਸਿੱਖਾਂ ਨੂੰ ਆਵਾਜ਼ ਦਿੰਦੇ, ਸਿੱਖੋ ਹੁਣ ਆਪਣੇ ਘਰਾਂ ਦੇ ਵਿੱਚੋਂ ਸ਼ਸਤਰ ਲੈ ਕੇ ਆਓ। ਅੱਗੇ ਨਿਹੱਥੇ ਗਏ ਸੀ, ਮਹੰਤ ਦੀ ਤਲਵਾਰ ਚੱਲੀ, ਹੁਣ ਸਿੱਖਾਂ ਦੀ ਤਲਵਾਰ ਚੱਲੇਗੀ। ਇਤਿਹਾਸ ਕਹਿੰਦਾ ਹੈ 2200 ਸਿੱਖਾਂ ਦਾ ਜਥਾ ਲੈ ਕੇ ਸਰਦਾਰ ਕਰਤਾਰ ਸਿੰਘ ਝੱਬਰ ਨਨਕਾਣਾ ਸਾਹਿਬ 21 ਫਰਵਰੀ ਵਾਲੇ ਦਿਨ ਪੁੱਜ ਜਾਂਦੇ ਹੈ। ਤਾਂ ਫਿਰ ਉਸ ਤੋਂ ਬਾਅਦ ਗੁਰਦੁਆਰਾ ਸਾਹਿਬ ਦਾ ਪ੍ਰਬੰਧ ਸਿੱਖਾਂ ਦੇ ਹੱਥਾਂ ਵਿੱਚ ਆਉਂਦਾ ਹੈ, ਸਿੱਖਾਂ ਦਾ ਸੰਸਕਾਰ ਹੁੰਦਾ ਹੈ। ਸੰਸਕਾਰ ਕਿਵੇਂ ਹੁੰਦਾ ਹੈ? 23 ਤਰੀਕ ਵਾਲੇ ਦਿਨ ਸੰਸਕਾਰ ਹੁੰਦਾ ਹੈ। ਆਪਾਂ 23 ਤਰੀਕ ਦੇ ਇਤਿਹਾਸ ਵਿੱਚ ਜਾਣਾਂਗੇ ਵੀ ਉਹ ਸਿੱਖਾਂ ਦਾ ਫਿਰ ਸੰਸਕਾਰ ਕਿਵੇਂ ਕੀਤਾ ਜਾਂਦਾ ਹੈ। ਇਹ ਇਤਿਹਾਸ ਹੈ 20 ਫਰਵਰੀ 1921 ਦਾ, ਜਿਸ ਦਿਨ ਸਾਕਾ ਨਨਕਾਣਾ ਸਾਹਿਬ ਵਾਪਰਿਆ ਔਰ ਨਨਕਾਣਾ ਸਾਹਿਬ ਦੇ ਅੰਦਰ ਨਰੈਣੂ ਮਹੰਤ ਦੇ ਵੱਲੋਂ ਬੇਰਹਿਮੀ ਦੇ ਨਾਲ ਸਿੱਖਾਂ ਨੂੰ ਸ਼ਹੀਦ ਕੀਤਾ ਗਿਆ।